ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ, ਪਿਆਰ ਹਮੇਸ਼ਾ ਆਪਣੇ ਵੀਵਰਸ ਦੇ ਨਾਲ ਹੈ। ਤੇ ਵੀਵਰਸ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਸੀਂ ਤੁਹਾਡੇ ਨਾਲ ਵੇਖ ਰਹੇ ਹਾਂ ਜੀ ਤਾਰੀ ਬਾਬਾ ਦੀ ਸੱਚੀ ਕਹਾਣੀ, ਆਪਣੇ ਮਾਮੂ ਦੇ ਇਕਲੌਤੇ ਬੇਟੇ ਦੇ ਬਾਰੇ 'ਚ ਕਹਾਣੀ ਦੱਸ ਰਹੇ ਸਨ, ਸੱਚੀ ਕਹਾਣੀ, ਜਿਹਦਾ ਆਪਾਂ ਨੇ ਪਾਰਟ ਵਨ ਵੇਖ ਲਿਆ ਸੀ ਤੇ ਪਾਰਟ ਟੂ ਆਪਾਂ ਵੇਖਣ ਜਾ ਰਹੇ ਹਾਂ ਤੇ ਇਹਦੇ ਵਿੱਚ ਉਹਨਾਂ ਦੀ ਕਹਾਣੀ ਕੰਪਲੀਟ ਹੋ ਜਾਏਗੀ। ਬੜੀਆਂ ਸੱਚੀਆਂ ਤੇ ਗੂੜ੍ਹੀਆਂ ਗੱਲਾਂ ਹੁੰਦੀਆਂ ਨੇ ਇਹਨਾਂ ਦਾ, ਗੱਲਾਂ ਸੁਣ ਕੇ ਸਵਾਦ ਆ ਜਾਂਦਾ, ਦਿਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਬਸ ਸੁਣਦੇ ਰਹੋ।
ਬਿਲਕੁਲ।
ਤੇ ਬਾਕੀ ਵੀਡੀਓ ਸਟਾਰਟ ਕਰਦੇ ਹਾਂ, ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ ਜੀ। Let's get started.
ਕਹਿੰਦਾ ਮਿਲਣਾ ਤੁਹਾਨੂੰ ਪੈਸੇ ਤਾਂ ਖਾ ਗਏ। ਕਹਿੰਦਾ ਜਿਹੜਾ ਇੱਕ ਮੇਰੇ ਨਾਲ ਸੀਗਾ ਬਾਣੀਆਂ ਦਾ ਮੁੰਡਾ ਵਿਚਾਰਾ ਛੋਟਾ ਜਿਹਾ, ਕਹਿੰਦਾ ਉਹ ਕਹਿੰਦਾ ਪੈਸੇ ਤਾਂ ਮੈਂ ਬਚਾਏ ਆ, ਪੈਗ ਮੈਂ ਵੀ ਲਾਉਣਾ, ਚੱਲੀਏ?
ਅੱਛਾ।
ਕਹਿੰਦਾ ਮੈਂ ਕਿਹਾ ਚੱਲ।
ਹੂੰ
ਕਹਿੰਦਾ ਅਸੀਂ ਜਦੋਂ ਬੋਤਲ ਲੈਣ ਗਏ ਉੱਥੇ ਮੂਹਰੇ ਪੰਜਾਬੀ ਆਪਣੇ ਆ ਨਾ ਨਾਲ ਭਈਏ, ਤੇ ਕਹਿੰਦਾ ਰਲ ਕੇ ਵੇਚੀ ਜਾਣ ਤੇ ਸਾਡੇ ਨਾਲ ਲੜ ਪਏ। ਕਹਿੰਦਾ ਕਹਿੰਦਾ ਮੈਂ ਕਿਹਾ ਅੱਡਾ ਖੋਹਣਾ ਤੁਹਾਡਾ ਸਾਲਿਓ। ਕਹਿੰਦਾ ਉਹ ਕਹਿੰਦੇ ਵਾਹ ਤੇਰੇ ਆਏ, ਤੇਰੇ ਪਿਓ ਦਾ ਰਾਜ ਹੈ ਇੱਥੇ ਆਏ ਆ ਜਾਉ ਹਨਾ। ਕਹਿੰਦਾ ਬਾਈ ਢਾਈ ਪੈ ਗਈ ਸਾਨੂੰ, ਢਾਈ ਪੈ ਗਈ।
ਹੂੰ।
ਕਹਿੰਦਾ ਲੈ ਮੈਂ ਪੁੱਤ ਅੱਡਾ ਖੋਹਣਾ ਹੈ। ਕਹਿੰਦਾ ਬਾਬਾ ਅਸੀਂ ਦੂਜੇ ਦਿਨ ਸਾਰੇ ਆ ਗਏ ਅਠਾਈ ਦੇ ਅਠਾਈ। ਕਹਿੰਦਾ ਅਸੀਂ ਦਾਰੂ ਦੂਰੂ ਪੀਤੀ, ਉੱਥੇ ਹੁੱਲੜਬਾਜੀ ਕੀਤੀ ਅਸੀਂ। ਕਹਿੰਦਾ ਸਾਨੂੰ ਬੰਦਿਆਂ ਨੇ ਕਈਆਂ ਨੇ ਕਹਿੰਦੇ ਵੀ ਇਹਨਾਂ ਦੇ ਬਹੁਤ ਪੁਰਾਣੇ ਪੈਰ ਲੱਗੇ ਵੇ ਆ ਤੇ ਬਹੁਤ ਗਾਲ ਦੁੱਪੜ ਕਰਦੇ ਆ ਇਹ, ਤੇ ਇਹ ਬਦਮਾਸ਼ ਬੰਦੇ ਆ, ਇਹਨਾਂ ਨਾਲ ਪੰਗਾ ਨਾ ਲਿਓ।
ਹੂੰ
ਕਹਿੰਦਾ ਦੂਜੇ ਦਿਨ ਅਸੀਂ ਗਏ ਬਾਬਾ, ਕਹਿੰਦਾ ਉਹਨੇ ਅਠਾਈਆਂ ਦੇ ਅਠਾਈ ਦੇ ਅਠਾਈ ਕੁੱਟੇ ਯਾਰ, ਕਹਿੰਦਾ ਸਾਰੇ ਹੀ।
ਹੂੰ
ਕਹਿੰਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੜਨਗੇ। ਕਹਿੰਦਾ ਉਹਨਾਂ ਨੇ ਪਹਿਲਾਂ ਹੀ ਐਕਸ਼ਨ ਚ ਹੋ ਗਏ, ਬੰਦੇ ਸੱਦ ਲਿਆ ਆਪਦੇ ਯਾਰ। ਕਹਿੰਦਾ ਅਠਾਈ ਦੇ ਅਠਾਈ ਕੁੱਟ ਖਾ ਕੇ ਆ ਕੇ ਬਹਿ ਗਏ ਸੀ ਕਮਰਿਆਂ 'ਚ ਢੂਆਂ ਲਾ ਕੇ, ਤੇਰੇ ਕਿੰਨੀਆਂ ਕੁ ਵੱਜੀਆਂ ਓਏ, ਤੇਰੇ ਕਿੰਨੀਆਂ ਕੁ ਵੱਜੀਆਂ ਸੀ ਹਨਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਚੱਲਾਂਗੇ। ਕਹਿੰਦਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਬੰਦੇ ਗਲਤ ਨਾ ਪੰਗਾ ਲੈ ਲਿਆ ਆਪਾਂ, ਸਾਲੇ ਵਿਗੜੇ ਹੋਏ ਆ, ਬਦਮਾਸ਼ ਹੈ ਵੀ ਹਨਾ, ਇਹ ਸਾਲੇ ਲੜਨਗੇ ਯਾਰ, ਜਵਾਕ ਹੈ। ਕਹਿੰਦਾ ਉਹਨਾਂ ਨੇ ਸਾਨੂੰ ਸੁਨੇਹਾ ਭੇਜਿਆ ਕਿ ਜੇ ਊਂ ਇੱਕ ਅੱਧੀ ਬੋਤਲ ਲੈਣੀ ਹੁੰਦੀ ਹੈ ਤਾਂ ਲੈ ਲਿਆ ਕਰੋ, ਆਹ ਕੰਮ ਨਹੀਂ ਚੱਲਣਾ ਕਿ ਜਿਹੜਾ ਤੁਸੀਂ ਚਲਾਉਂਦੇ। ਕਹਿੰਦਾ ਅਸੀਂ ਆਖਿਆ ਵੀ ਅਸੀਂ ਤਾਂ ਲੜਨਾ ਹੈ, ਅੱਡਾ ਖੋਹਣਾ ਤੁਹਾਨੂੰ ਕਹਿ ਤਾ ਨਾ। ਕਹਿੰਦਾ ਬਾਈ ਇੱਕ ਦਿਨ ਸਾਡੀ ਪਈ ਰੇਡ ਉਹਨਾਂ ਦੀ ਸ਼ਰਾਬ ਲਈ, ਕਹਿੰਦਾ ਅਠਾਈ ਪੇਟੀਆਂ ਚੱਕ ਲਏ ਅਸੀਂ, ਕੁੱਟ ਕੇ ਭਜਾਏ ਦਬੱਲੇ। ਕਹਿੰਦਾ ਅਠਾਈ ਪੇਟੀਆਂ ਲਿਆ ਕੇ ਰੂਮ 'ਚ ਰੱਖ ਤੀਆਂ। ਸਾਡਾ ਕੈਂਪ ਇੰਚਾਰਜ ਵੀ ਡਰ ਗਿਆ ਵੀ ਐਡੇ ਪੁਰਾਣੇ ਬੰਦੇ ਭਜਾ ਲਏ ਭੈਣ ਦੇਣਿਆਂ ਨੇ, ਆਪਾਂ ਕੀ ਚੀਜ਼ ਹੈ ਹਨਾ।
ਹੂੰ।
ਕਹਿੰਦਾ ਅਠਾਈ ਪੇਟੀਆਂ ਰੱਖ ਕੇ ਬਾਬਾ ਕਹਿੰਦਾ ਅਸੀਂ ਦਿਨੇ ਜਾਣਾ ਕੰਮ ਤੇ, ਤੇ ਅਸੀਂ ਦੋ ਤਿੰਨ ਨਦੀਆਂ 'ਚ ਦਾਰੂ ਪਾ ਕੇ ਲੈ ਜਾਣੀ, ਫੋਰਮੈਨਾਂ ਨੂੰ ਇੱਕ ਇੱਕ ਫੜਾ ਦੇਣਾ। ਕਹਿੰਦਾ ਆਪਦਾ ਸੌਂ ਜਾਣਾ ਸਾਈਡ ਤੇ ਹੋ, ਕੰਮ ਕਿਹੜੇ ਕੁੜੀ ਜਾਵੇ ਨੇ ਕਰਨਾ। ਕਹਿੰਦਾ ਠੀਕ ਹੈ, ਤੇ ਰਾਤ ਨੂੰ ਆ ਕੇ ਵੇਚਣੀ ਸ਼ਰਾਬ ਬਾਬਾ। ਅਠਾਈ ਦੇ ਅਠਾਈ, ਇੱਕ ਵੀ ਨਹੀਂ ਲੜਿਆ ਵਿੱਚੋਂ। ਕਹਿੰਦਾ ਸਾਡੇ ਚੋਂ ਜਿੰਨੇ ਜਹਾਜ਼ 'ਚ ਗਏ ਸਾਰੇ ਹੀ।
ਹਾਂ, ਕਹਿੰਦਾ ਅਸੀਂ ਉਹਨਾਂ ਦਾ ਅੱਡਾ ਪੱਟਤਾ, ਆਪਦਾ ਲਾ ਲਿਆ ਬਾਬਾ ਉੱਥੇ। ਸਾਰੀ ਰਾਤ ਕਹਿੰਦਾ ਅਸੀਂ ਉਹਦੇ ਸ਼ਰਾਬ ਵੇਚਣੀ, ਉੱਥੇ ਲਵਾਉਣੀ, ਜੋ ਕਰਨਾ, ਸਾਨੂੰ ਸਮਝ ਆ ਗਿਆ। ਕਹਿੰਦਾ ਤਨਖਾਹ ਜਦੋਂ ਮਿਲਣੀ ਅਠਾਈ ਜਣਿਆਂ ਨੂੰ, ਜਿਹਨੇ ਵੇਖਿਆ ਵੀ ਕਿਹਦਾ ਘਰ ਕਮਜ਼ੋਰ ਆ, ਇਹ ਕਿਹਦੇ ਘਰੇ ਔਖਾ, ਮੇਰੇ ਆ, ਚਲੋ ਅਠਾਈ ਦੇ ਅਠਾਈ ਇਹਦੇ ਘਰੇ ਪਾ ਦਿਓ।
ਠੀਕ ਹੈ ਜੀ।
ਕਹਿੰਦਾ ਮੈਨੂੰ ਪਤਾ ਮੇਰੀ ਪਹਿਲੀ ਸੈਲਰੀ ਘਰੇ ਆਈ ਸੀ ਪੰਜ ਹਜ਼ਾਰ ਰੁਪਈਆ, ਕਹਿੰਦਾ ਉਹ ਅੱਜ ਵੀ ਸਾਂਭੀ ਵੀ ਹੈ ਮੇਰੀ ਮਾਂ ਕੋਲੇ, ਅੱਜ ਵੀ ਉਹ ਪੰਜ ਹਜ਼ਾਰ ਉਵੇਂ ਹੀ ਪਿਆ, ਪੁਰਾਣੀ ਹੋ ਗਈ ਕਰੰਸੀ, ਉਹ ਉਵੇਂ ਹੀ ਪਈ ਹੈ, ਹਲਾਈ ਨਹੀਂ ਉਹਨੇ।
ਹੂੰ
ਕਹਿੰਦੀ ਮੇਰੇ ਪੁੱਤ ਦੀ ਪਹਿਲੀ ਕਮਾਈ ਹੈ।
ਹੂੰ ਹੂੰ।
ਮਾਵਾਂ ਨੂੰ ਇੰਨਾ ਚਾਅ ਹੁੰਦਾ ਤੇ ਆਪਾਂ ਬਾਂਹ ਫੜ ਕੇ ਬਿਰਧ ਆਸ਼ਰਮ ਛੱਡਿਆ ਉਹਨੇ ਯਾਰ, ਹੈਂ। ਹਾਂ, ਉਹ ਕਹਿੰਦਾ ਬਾਈ ਹੁਣ ਸਾਲਾ ਕਹਿੰਦਾ ਮੈਂ ਡੇਢ ਸਾਲ ਚ ਹੀ ਵਾਪਸ ਆ ਗਿਆ,
ਹੂੰ।
ਡੇਢ ਸਾਲ ਚ ਵਾਪਸ ਆ ਗਏ। ਕਹਿੰਦਾ ਬਾਈ ਮੈਂ ਅੱਠ ਲੱਖ ਰੁਪਈਆ ਲੈ ਕੇ ਆਇਆ। ਮੈਨੇ ਰਖਾਉਂਦਾ ਦੁਬਈ ਦੇ ਵਿੱਚੋਂ ਅੱਠ ਲੱਖ ਲੈ ਕੇ ਆਉਣਾ ਡੇਢ ਸਾਲ ਚ ਬਾਬਾ, ਸਿਰਫ ਦਾਰੂ ਦੇ ਸਿਰ ਤੇ। ਠੀਕ ਹੈ। ਉਹ ਕਹਿੰਦਾ ਆ ਕੇ ਨਾਲੇ ਤਾਂ ਮੈਂ ਪਹਿਲਾਂ ਤਾਂ ਮੈਂ ਸਿੱਧਾ ਗਿਆ ਸੁਨਿਆਰੇ ਕੋਲੇ, ਕਹਿੰਦਾ ਉਹਨੇ ਸੱਠ ਹਜ਼ਾਰ ਲਿਆ
ਵਾਲੀ।
ਕਹਿੰਦਾ ਉਹੋ ਜੀ ਮੈਨੂੰ ਚੈਨ ਦੇਤੀ ਉਹਨੇ, ਵਾਲੀਆਂ ਦੇਤੀਆਂ, ਠੀਕ ਹੈ, ਉਹੋ ਜਿਹਾ ਡਿਜ਼ਾਈਨ ਸੱਠ ਹਜ਼ਾਰ ਦੀਆਂ ਬਣੀਆਂ। ਕਹਿੰਦਾ ਮੈਂ ਘਰੇ ਵੀ ਨਹੀਂ ਦੱਸਿਆ, ਮੈਂ ਸਰਪ੍ਰਾਈਜ਼ ਹੀ ਦਿੱਤਾ। ਕਹਿੰਦਾ ਮੈਂ ਕਿਹਾ ਚੱਕ ਮਾਂ ਤੇਰੀਆਂ ਵਾਲੀਆਂ ਤੇ ਆ ਗਿਆ ਪੁੱਤ ਤੇਰਾ। ਉਹ ਕਹਿੰਦੀ ਲਾਇਆ ਰੰਗ ਡੇਢ ਸਾਲ ਚ ਹੀ ਭੱਜਿਆ। ਉਹ ਕਹਿੰਦਾ ਮਾਂ ਬੜਾ ਕੁਛ ਲਿਆਇਆ, ਕਿਉਂ ਡਰਦੀ ਆ? ਜਦੋਂ ਦੂਜੇ ਦਿਨ ਕਹਿੰਦਾ ਉਹਨੂੰ ਜਾਲੀ ਜਿਹੇ ਨੋਟ ਦਿਖਾਏ, ਦੂਜੇ ਦਿਨ ਬਦਲ ਕੇ ਜਦੋਂ ਲਿਆ ਕੇ ਮੰਜਾ ਭਰਿਆ ਅੱਠ ਲੱਖ ਨਾਲ, ਕਹਿੰਦਾ ਝਾਕੇ। ਉਹ ਕਹਿੰਦੀ ਵੇਖ ਤੇ ਚੋਰੀ ਤਾਂ ਨਹੀਂ ਕਰ ਲਿਆ ਆ? ਕਹਿੰਦਾ ਬੇਬੇ ਕੰਮ ਕਰਿਆ। ਕਹਿੰਦਾ ਫਿਰ ਭੈਣ ਵਿਆਹੀ ਬਾਈ, ਭੈਣ ਵਿਆਹੀ, ਪ੍ਰਾਹੁਣਾ ਕੈਨੇਡਾ ਆਇਆ। ਫਿਰ ਤਿੰਨ ਚਾਰ ਮਹੀਨੇ ਬਾਅਦ ਭੈਣ ਦਾ ਬਣ ਗਿਆ। ਠੀਕ ਹੈ। ਫਿਰ ਐਡੀ ਕਿਸਮਤ ਚਮਕੀ, ਕਹਿੰਦਾ ਭੈਣ ਨੇ ਜਾਣ ਸਾਰ ਮਾਂ ਦਾ ਲਾਤਾ।
ਅੱਛਾ।
ਮਾਂ ਦਾ ਲੱਗ ਗਿਆ ਬਾਬਾ, ਮਾਂ ਦਾ ਲੱਗ ਗਿਆ। ਕਹਿੰਦਾ ਮਗਰੇ ਦੂਜੇ ਦੂਜੇ ਦਿਨ ਮੇਰਾ ਆ ਗਿਆ।
ਅੱਛਾ ਜੀ।
ਕੁਆਰੇ ਦਾ ਹੀ। ਠੀਕ ਹੈ। ਮੈਂ ਵੀ ਕੈਨੇਡਾ ਵੱਜਿਆ।
ਅੱਛਾ, ਸਾਰੇ ਕੈਨੇਡਾ ਚਲੇ ਗਏ।
ਭੈਣ ਲੈ ਗਈ ਨਾ ਸਾਰਿਆਂ ਨੂੰ ਫਿਰ।
ਕੈਨੇਡਾ ਰਹੇ।
ਹੂੰ।
ਤੇ ਕਹਿੰਦਾ ਮੇਰਾ ਵਿਆਹ ਰੱਖਤਾ ਇੱਧਰ, ਮੈਂ ਵਿਆਹ ਕਰਾਉਣ ਆ ਗਿਆ, ਭੈਣ ਵੀ ਆ ਗਈ, ਮਾਂ ਵੀ ਆ ਗਈ। ਉਧਰੋਂ ਭੈਣ ਕੋਲੇ ਭਾਣਜਾ ਹੋ ਗਿਆ। ਠੀਕ ਹੈ। ਕਹਿੰਦਾ ਭਾਣਜਾ ਹੋ ਗਿਆ ਤਾਂ ਮਾਤਾ ਉੱਥੇ ਚਲੀ ਗਈ ਸਾਂਭਣ, ਤੇ ਭੈਣ ਨੂੰ ਪ੍ਰੋਬਲਮ ਹੋ ਗਈ ਟਿਊਮਰ ਵਾਲੀ, ਤੇ ਮਹੀਨੇ 'ਚ ਭੈਣ ਚਲੀ ਗਈ।
ਅੱਛਾ ਜੀ।
ਕਹਿੰਦਾ ਮਾਂ ਪਿੰਡ ਆ ਗਈ। ਕਹਿੰਦਾ ਮੇਰਾ ਦਿਲ ਨਹੀਂ ਕਰਿਆ ਕੈਨੇਡਾ ਜਾਣ ਨੂੰ ਬਈ। ਕਹਿੰਦਾ ਮੈਨੂੰ ਕਹਿੰਦੇ ਵੀ ਆ ਜਾ ਮੇਰਾ ਜੀਜਾ। ਕਹਿੰਦਾ ਕਹਿੰਦਾ ਮੈਂ ਕਿਹਾ ਮੈਂ ਉਹ ਮੁਲਕ 'ਚ ਨਹੀਂ ਆਉਣਾ ਜਿਹੜਾ ਮੇਰੀ ਭੈਣ ਨੂੰ ਖਾ ਗਿਆ, ਹਨਾ, ਮੈਂ ਨਹੀਂ ਆਉਣਾ।
ਹੂੰ।
ਹੂੰ।
ਕਹਿੰਦਾ ਬਾਈ ਮੈਂ ਗਿਆ ਨਹੀਂ। ਕਹਿੰਦਾ ਮੈਂ ਇੰਗਲੈਂਡ ਚਲਿਆ ਗਿਆ।
ਠੀਕ ਹੈ। ਕਹਿੰਦਾ ਹੁਣ ਮੈਂ ਇੰਗਲੈਂਡ ਆ ਗਿਆ, ਇੰਗਲੈਂਡ ਆ ਕੇ ਮੈਂ ਵਿਆਹ ਕਰਾਇਆ, ਇੱਥੋਂ ਦੀ ਬੋਰਨ ਹੈ ਮੇਰੇ ਘਰ ਵਾਲੀ, ਠੀਕ ਹੈ, ਬੇਬੀ ਆ ਦੋ, ਮਹਾਰਾਜ ਦੀ ਕਿਰਪਾ ਹੈ, ਪੈਸਾ ਬਹੁਤ ਹੈ, ਪਰ ਨਿੱਤ ਆਪਦੇ ਪਿਓ ਨੂੰ ਰੋਂਦਾ ਕਹਿੰਦਾ ਡੇਲੀ ਸ਼ਾਮ ਵੀ ਬਾਪੂ ਜੇ ਤੂੰ ਹੁੰਦਾ ਤੈਨੂੰ ਐਸ਼ ਕਰਾਉਣੀ ਸੀ, ਬਾਪੂ ਤੇਰੇ ਨੀਲੀ ਬਣਾ ਕੇ, ਤੇਰੇ ਚਿੱਟੇ ਪਵਾ ਕੇ, ਬਾਪੂ ਤੈਨੂੰ ਥਾਰ ਤੇ ਗੇੜੀਆਂ ਲਵਾਉਣੀਆਂ ਸੀ ਬਾਪੂ, ਹਾਏ ਓਏ ਬਾਪੂ ਕਿੱਥੇ ਚਲਿਆ ਗਿਆ। ਕਹਿੰਦਾ ਹੁਣ ਮੇਰੀ ਮਾਂ ਹੈ, ਕਹਿੰਦਾ ਉਹ ਨਹੀਂ ਮੇਰੇ ਕੋਲੇ ਆਉਂਦੀ। ਕਹਿੰਦਾ ਮੈਂ ਕਿਹਾ ਮਾਂ ਇੱਥੇ ਆ ਜਾਓ। ਕਹਿੰਦੀ ਨਾ ਪੁੱਤ, ਕਹਿੰਦੀ ਅੱਗੇ ਮੈਂ ਤੇਰੀ ਭੈਣ ਕੋਲੇ ਗਈ ਸੀ, ਤੇਰੇ ਉਹਦੇ ਕੋਲ ਬੱਚਾ ਹੋਇਆ ਹਨਾ, ਤੇ ਉਹ ਚਲੀ ਗਈ, ਹੁਣ ਮੈਂ ਆਪਦੇ ਪੋਤੇ ਦੇਖਣ ਆਈ, ਤੈਨੂੰ ਨਾ ਕੁਛ ਹੋ ਜਾਏ। ਡਰਦੀ ਨਹੀਂ ਜਾਂਦੀ ਮਾਂ।
ਮਾਵਾਂ ਬੜਾ ਕੁਛ ਸੋਚਦੀਆਂ ਨੇ।
ਠੀਕ ਹੈ। ਤੇ ਉਹਨੇ ਰੋ ਕੇ ਦੱਸੀ ਗੱਲ ਆਪਦੀ, ਰੋ ਕੇ ਮੇਰੇ ਤੇ ਕਹਿੰਦਾ ਹੁਣ ਮੈਂ ਪਿੰਡ ਆਉਂਗਾ ਬਾਈ, ਕਹਿੰਦਾ ਮੈਂ ਪਿੰਡ ਆਉਂਗਾ, ਮਾਂ ਨੂੰ ਮਿਲੂੰਗਾ ਆਪਦੀ ਨੂੰ। ਮੈਂ ਕਿਹਾ ਰੱਬ ਤੇ ਭਰੋਸਾ ਰੱਖ ਕੇ ਆ ਜਾ ਮਿੱਤਰਾ, ਉਹ ਨਾਲ ਆ ਤੇਰੇ, ਤੱਤੀ ਵਾ ਨਹੀਂ ਲੱਗਦੀ ਤੈਨੂੰ ਹਨਾ, ਨਾ ਤੇਰੀ ਮਾਂ ਨੂੰ। ਹੱਸਦੇ ਖੇਡਦੇ ਵਸਦੇ ਰਹੋ, ਮਿਲੋ ਗਿਲੋ ਯਾਰ ਤੁਸੀਂ ਇੱਕ ਦੂਜੇ ਨੂੰ, ਹੈ ਯਾਰ ਤੁਸੀਂ ਰੌਣਕਾਂ ਲਾਓ ਆਪਦੇ ਘਰੇ ਬਾਈ। ਦੇਖੋ ਕਿੰਨਾ ਬੱਚਾ ਲਾਇਕ ਆ ਉਹ। ਉਹ ਕਹਿੰਦਾ ਇਹ ਨਹੀਂ ਹੈਗਾ ਅੱਜ ਮੇਰੀ ਮਾਂ ਨੂੰ ਮੇਰਾ ਕਿਹਾ ਵਾ ਵੀ ਮਾਂ ਕੋਈ ਵੀ ਤੇਰੀ ਚੀਜ਼ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ, ਕਿੰਨੀ ਮਹਿੰਗੀ ਚੀਜ਼ ਹੈ, ਤੇਰਾ ਦਿਲ ਕਰਦਾ ਨਾ ਕਿ ਆ ਪੰਜ ਲੱਖ ਦੀ ਚੀਜ਼ ਹੈ ਪਰ ਮੈਂ ਲੈਣੀ ਸੀ, ਤਾਂ ਤੂੰ ਉਹ ਲੈਣੀ ਹੈ।
ਹੂੰ
ਉਹ ਇਹ ਨਹੀਂ ਕਹਿਣਾ ਵੀ ਲੈਣੀ ਸੀ, ਉਹ ਲੈਣੀ ਹੈ ਮਾਂ, ਮੈਨੂੰ ਫੋਨ ਲਾਉਣਾ, ਨਾਲ ਦੀ ਨਾਲ ਪੇਮੈਂਟ ਆ ਜਾਣੀ ਹੈ ਤੇਰੇ ਕੋਲ।
ਹੂੰ
ਤੇ ਅੱਜ ਵੀ ਕਹਿੰਦਾ ਸੌਦਾ ਘਰੇ ਜਾਂਦਾ, ਪੈਸੇ ਮੈਂ ਉਹਨਾਂ ਨੂੰ ਡਾਇਰੈਕਟ ਭੇਜਦਾ, ਮੰਮੀ ਨੂੰ ਮੈਂ ਆਹ ਪਾਉਣਾ ਵੈਸਟਰਨ ਯੂਨੀਅਨ 'ਚ, ਤੇ ਉਹਨਾਂ ਨਾਲ ਮੇਰੀ ਸੈਟਿੰਗ ਹੈ ਵੀ ਪੇਮੈਂਟ ਘਰੇ ਫੜਾ ਕੇ ਆਓ, ਉਹ ਘਰੇ ਫੜਾ ਕੇ ਆਉਂਦੇ ਆ।
ਹੂੰ
ਕਹਿੰਦਾ ਵੇਖ ਲਾ, ਠੀਕ ਹੈ ਯਾਰ, ਇਹ ਹੁੰਦੀ ਆ ਔਲਾਦ, ਬੱਚੇ।
ਹੂੰ ਬੱਚੇ।
ਦੇਖੋ ਪੈਸਾ ਆ ਗਿਆ, ਸਭ ਕੁਝ ਆ ਗਿਆ ਉਹਦੇ ਕੋਲੇ, ਸਭ ਕੁਝ ਆ ਗਿਆ, ਪਰ ਜਦੋਂ ਪੈਸਾ ਆ ਜੇ ਨਾ ਉਦੋਂ ਫਿਰ ਕਮੀ ਮਹਿਸੂਸ ਹੁੰਦੀ ਹੈ ਆਪਦੇ ਮਾਂ ਪਿਓ ਦੀ।
ਹੂੰ
ਜੇ ਤੁਹਾਡੇ ਮਾਂ ਹੈ ਨਹੀਂ ਤਾਂ ਮਾਂ ਦੀ ਕਮੀ ਮਹਿਸੂਸ ਹੋਊ, ਜੇ ਪਿਓ ਹੈ ਨਹੀਂ ਤਾਂ ਪਿਓ ਦੀ ਕਮੀ ਮਹਿਸੂਸ ਹੋਊ, ਉਹ ਉਦੋਂ ਹੁੰਦੀ ਹੈ।
ਇਸ ਕਰਕੇ ਉਹ ਕਹਿੰਦੇ ਨੇ ਨਾ ਵੀ ਮਾਨਕ ਕਹਿੰਦਾ ਹੁੰਦਾ ਸੀ, ਲੰਘਿਆ ਵੇਲਾ ਹੱਥ ਆਉਂਦਾ ਨਹੀਂ।
ਸਹੀ ਗੱਲ ਹੈ ਜੀ, ਮੁੜ ਕੇ ਹੱਥ ਆਉਂਦਾ ਨਹੀਂ।
ਹੈਂ? ਨਾ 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 ਨਾ
ਬਿਲਕੁਲ ਜੀ।
ਬਾਬਾ ਯਾਰ,
ਹੂੰ।
ਵਾਕਈ ਯਾਰ ਮੈਂ ਤਾਂ
ਹਾਂ। ਹਾਂ।
ਇਹਨਾਂ ਗੱਲਾਂ ਨੂੰ ਨਾ ਸਹੁੰ ਲੱਗੇ ਯਾਰ।
ਹੂੰ।
ਮੈਂ ਕਹਿੰਦਾ ਵੀ ਇੱਕ ਤਾਂ ਲੰਘਿਆ ਸਮਾਂ
ਹੂੰ।
ਹੂੰ।
ਤੇ ਵਧਿਆ ਢਿੱਡ ਕਦੇ ਨਹੀਂ ਮੁੜਦੇ,
ਹੂੰ।
ਬਿਲਕੁਲ।
ਜਿੰਨਾ ਮਰਜ਼ੀ ਜ਼ੋਰ ਲਾ ਲਓ।
ਜਿੰਨਾ ਮਰਜ਼ੀ ਜ਼ੋਰ
ਸਹੀ ਗੱਲ ਹੈ।
ਇਹਨਾਂ ਨੇ ਵਧੀ ਜਾਣਾ,
ਲਾ ਲਓ।
ਹੂੰ।
ਵਧੀ ਜਾਣਾ,
ਘਟਣਾ
ਹੂੰ।
ਘਟਣਾ।
ਹਨਾ।
ਹੂੰ।
ਢਿੱਡ ਤਾਂ ਐਂ ਹੋ ਜਾਂਦੇ ਆ, ਕਈ ਵਾਰੀ ਦੇਖਿਆ ਮੈਂ ਤੂੜੀ ਦੇ ਭੌਂਕ ਵਾਂਗੂ ਲਮਕਣ ਲੱਗ ਜਾਂਦੇ ਕਈਆਂ ਦੇ ਮੂਹਰੇ।
ਬਿਲਕੁਲ ਜੀ।
ਹੈਂ, ਕੰਜਰਦਿਆਂ ਨੇ ਨਾਲਾ ਵੀ ਕੱਢਣਾ ਹੁੰਦਾ, ਮਸਾਂ ਐਂ ਹੁੰਦਾ ਵੀ ਦੂਜਾ ਬੰਦਾ ਚੱਕੇ ਤਾਂ ਨੂੰ ਤੇ ਇਹ ਨਾਲਾ ਫੜੇ ਵਿਚਾਰਾ।
ਹਾਂ। ਆਦੇ ਪੈਰ ਨਹੀਂ ਮੇਰੇ ਥੱਲੇ।
ਪੈਰ ਦੇਖੇ ਨਹੀਂ ਹੁੰਦੇ ਕਦੇ ਸ਼ੀਸ਼ੇ 'ਚ ਭਲਾ ਦੇਖੇ ਹੋਣ।
ਹਾਂ ਹਾਂ, ਸਹੀ ਗੱਲ ਹੈ ਜੀ।
ਹੈਂ, ਢਿੱਡ ਤਾਂ ਲਮਕ ਕੇ ਆਇਆ ਪਿਆ ਹੁੰਦਾ ਗੋਡਿਆਂ ਤੱਕ।
ਹਾਂ।
ਹੈਂ, ਮੈਂ ਕਿਹਾ ਤੈਨੂੰ ਤਾਂ ਲੋੜ ਵੀ ਨਹੀਂ ਨਾਲਾ ਬੰਨਣ ਦੀ, ਚੜਾ ਕੇ ਪਜਾਮਾ ਢਿੱਡ ਥੱਲੇ ਨੱਪਦੇ ਤੁਰਿਆ, ਪਰ ਬੈਲਟ ਹੀ ਆ ਉਹ। ਹੈਂ,
ਬਿਲਕੁਲ ਜੀ।
ਵੇਖਿਆ ਨਾ ਇੱਕ ਹਸ਼ਰ ਮੂਵੀ ਚ ਹੁੰਦਾ ਬੱਬੂ ਮਾਨ ਦੇ ਨਾਲ, ਉਹ ਵੀ ਆਪਣਾ ਵੀਡੀਓ ਬਣਾਉਂਦਾ,
ਹਾਂਜੀ।
ਹੂੰ।
ਉਹ ਕਿੰਨਾ ਮੋਟਾ ਹੁੰਦਾ ਸੀ, ਉਹਦੇ ਢਿੱਡ ਭਰਿਆ ਕਹਿੰਦਾ ਆਈ, ਹਨਾ।
ਬਹੁਤ ਮੋਟਾ। ਹਾਂ। ਹਾਂਜੀ।
ਉਹਦੀ ਐਕਟਿੰਗ ਬੜੀ ਤਗੜੀ ਸੀ।
ਬਹੁਤ ਬਹੁਤ ਜੀ।
ਹਾਂ, ਉਹ ਉਹਦਾ ਵੀ ਚੈਨਲ ਆ ਬਾਬਾ, ਉਹਦਾ ਪਤਾ ਨਹੀਂ ਕਿਹੜਾ ਚੈਨਲ ਆ ਯਾਰ, ਉਹ ਲੱਭਣਾ ਯਾਰ।
ਅੱਛਾ ਜੀ। ਠੀਕ ਹੈ ਜੀ।
ਬਾਹਲਾ ਮੋਟਾ ਹੁੰਦਾ ਮੁੰਡਾ, ਹਸਰ ਮੂਵੀ ਦੇ ਵਿੱਚ ਆ ਉਹ, ਉਹ ਵੀ ਲੱਭਾਂਗੇ ਆਪਾਂ ਯਾਰ।
ਹਾਂ। ਹਾਂਜੀ ਹਾਂਜੀ ਹਾਂਜੀ। ਜੀ। ਕੋਈ ਗੱਲ ਨਹੀਂ।
ਪਰ ਯਾਰ ਮਾਂ ਪਿਓ ਦਾ ਧਿਆਨ ਰੱਖੋ, ਆਪਦੇ
ਹਾਂ।
ਹਾਂ।
ਪਰਿਵਾਰ ਦਾ ਧਿਆਨ ਰੱਖੋ।
ਹਾਂ।
ਬਿਲਕੁਲ।
ਇਹ ਨਹੀਂ ਅਸੀਂ ਕਹਿੰਦੇ ਕਿ ਮਾਂ ਪਿਓ ਪਿੱਛੇ ਪਰਿਵਾਰ ਛੱਡ ਦਿਓ,
ਹਾਂ।
ਹੂੰ।
ਘਰ ਵਾਲੀ ਛੱਡ ਦਿਓ, ਘਰ ਵਾਲੀ ਪਿੱਛੇ ਮਾਂ ਪਿਓ ਛੱਡ ਦਿਓ, ਨਾ।
ਹਾਂ।
ਨਾ।
ਜਦੋਂ ਇਨਸਾਨ ਵਿਆਹਿਆ ਜਾਂਦਾ ਨਾ, ਉਦੋਂ ਉਹਨੂੰ ਬੈਲੈਂਸ ਬਣਾਉਣਾ ਪੈਂਦਾ।
ਹਾਂਜੀ।
ਬੈਲੈਂਸ ਬਣਾਉਣਾ ਪੈਂਦਾ ਦੋਨੇ ਪਾਸੇ।
ਬਿਲਕੁਲ।
ਬੈਲੈਂਸ ਉਹਦਾ ਇੱਕੋ ਜਿਹਾ ਹੋਣਾ ਚਾਹੀਦਾ।
ਹੂੰ।
ਜੇ ਬੈਲੈਂਸ ਡੋਲ ਗਿਆ ਨਾ, ਫਿਰ ਇਹ ਮੰਨ ਲਓ ਵੀ ਉਹ ਕਿਤੋਂ ਦਾ ਵੀ
ਫਿਰ ਤੇ ਸਾਰਾ ਕੰਮ ਡੋਲ ਜਾਏਗਾ।
ਹਾਂ, ਬਿਲਕੁਲ।
ਕਿਤੋਂ ਦਾ ਵੀ, ਕਿਉਂਕਿ ਉਹ ਇਨਸਾਨ ਦੇ ਰੂਪ 'ਚ ਵੀ ਨਹੀਂ ਮੰਨਿਆ ਜਾਂਦਾ ਜਿਹਦਾ ਬੈਲੈਂਸ ਹੀ ਨਹੀਂ ਬਣਿਆ ਯਾਰ। ਉਹ ਬੰਦਾ ਹੈ ਹੀ ਨਹੀਂ।
ਹੂੰ।
ਬੰਦਾ ਹੀ ਉਹ ਆ ਜਿਹਨੇ ਬੈਲੈਂਸ ਬਣਾ ਲਿਆ, ਜਿਹਨੇ ਮਾਂ ਨੂੰ ਮਾਂ ਦੀ ਜਗ੍ਹਾ ਰੱਖਿਆ, ਘਰ ਵਾਲੀ ਨੂੰ ਘਰ ਵਾਲੀ ਦੀ ਜਗ੍ਹਾ ਰੱਖਿਆ, ਪਿਓ ਨੂੰ ਪਿਓ ਦੀ ਜਗ੍ਹਾ ਰੱਖਿਆ, ਭਰਾ ਨੂੰ ਭਰਾ ਦੀ, ਭੈਣ ਨੂੰ ਭੈਣ ਦੀ।
ਬਣਾ ਲਿਆ। ਹਾਂ।
ਉਹ ਇਨਸਾਨ ਹੈ। ਹਾਂ, ਜੇ ਤੁਹਾਡਾ ਮਾਂ ਪਿਓ ਗਲਤ ਹੈ, ਬੇਸ਼ੱਕ ਉਹਨੂੰ ਸਾਈਡ ਹੋ ਜਾਓ, ਪਰ ਉਹਨੂੰ ਧੱਕਾ ਨਾ ਦਿਓ।
ਹੂੰ। ਪੱਕਾ।
ਹੂੰ।
ਉਹ ਆਪਦੀ ਮਰਜ਼ੀ ਨਾਲ ਜਿੱਥੇ ਰਹਿੰਦਾ ਰਹਿਣ ਦੇ,
ਹੈਂ।
ਘਰੇ ਰਹਿਣਾ ਰਹੋ। ਜੇ ਤੁਸੀਂ ਸਾਨੂੰ ਕਹਿੰਦੇ ਬਾਹਰ ਜਾਓ, ਅਸੀਂ ਬਾਹਰ ਚਲੇ ਜਾਂਦੇ ਹਾਂ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਘਰ ਤੁਹਾਡਾ ਹੈ।
ਬਿਲਕੁਲ।
ਕਿਉਂਕਿ ਬਜ਼ੁਰਗ ਆ ਜਿਹੜੇ ਬੱਚਿਆਂ ਵਰਗੇ ਹੋ ਜਾਂਦੇ,
ਹੂੰ।
ਵੀ ਮੈਨੂੰ ਤਾਂ ਪਤਾ ਮੇਰਾ ਬਾਪੂ ਮੇਰੇ ਕੋਲੇ ਆਉਂਦਾ ਭਾਈ, ਉਹਨੇ ਮੇਰੇ ਤੋਂ ਪੈਸੇ ਲੈ ਕੇ ਜਾਣੇ ਹੁੰਦੇ ਆ, ਕਿਉਂਕਿ ਉਹਦਾ ਹੱਕ ਆ ਬਾਈ, ਉਹਨੇ ਮੈਂ ਉਹ ਪ੍ਰਾਪਰਟੀਆਂ ਆਪਦੀ ਖਾਊਗਾ ਅਗਲਾ ਭੋਰ ਭੋਰ, ਹਨਾ, ਉਹਨੂੰ ਖੁਸ਼ੀ ਹੁੰਦੀ ਹੈ ਯਾਰ।
ਹੂੰ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਅੱਜ ਮੈਂ ਇਸ਼ੂ ਤੋਂ ਪੈਸੇ ਫੜੇ ਯਾਰ, ਮੇਰੇ ਕੋਲ ਹੈ ਨਹੀਂ ਸੀ, ਆਪਾਂ ਸਮਾਨ ਲੈਣ ਜਾਣਾ ਸੀ ਨਾ, ਮੈਂ ਸੱਤ ਸੌ ਰੁਪਈਆ ਇਸ਼ੂ ਤੋਂ ਲਿਆ ਤੇ ਇਸ਼ੂ ਨੇ ਸੱਤ ਸੌ ਰੁਪਈਆ ਦੇ ਕੇ ਮੈਨੂੰ ਜਦੋਂ ਦਿੱਤਾ ਹਨਾ, ਮੈਨੂੰ ਇੰਨੀ ਖੁਸ਼ੀ ਹੋਈ ਯਾਰ, ਇੰਨੀ ਖੁਸ਼ੀ ਹੋਈ।
ਹੂੰ। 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 ਹਾਂ। ਹੂੰ। ਹੂੰ।
ਉਹ ਟ੍ਰੇਡ ਕਰਦਾ ਜੀ, ਤੇ ਮੈਂ ਇੱਕ ਦਿਨ ਹਜ਼ਾਰ ਰੁਪਈਆ ਦਿੱਤਾ ਸੀਗਾ ਤੇ ਅੱਜ ਮੇਰੇ ਪੁੱਤ ਨੇ ਉਹ ਹਜ਼ਾਰ ਰੁਪਈਆ ਮੈਨੂੰ ਵਾਪਸ ਕਰਤਾ।
ਹੂੰ। ਹੂੰ।
ਆਹ ਚੱਕ, ਮੈਨੂੰ ਕਹਿੰਦਾ ਗਿਆਰਾਂ ਬਾਰਾਂ ਸੌ ਮੇਰੇ ਕੋਲੇ ਵੀ ਹੈਗਾ।
ਅੱਛਾ, ਠੀਕ ਹੈ।
ਠੀਕ ਹੈ, ਇਹ ਹੁੰਦੇ ਆ ਨੇਕ ਬੱਚੇ।
ਹੂੰ, ਬਿਲਕੁਲ ਜੀ।
ਤੇ ਪਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਪੂਰਾ ਧਿਆਨ ਰੱਖਿਆ ਕਰੋ ਆਪਦੇ ਮਾਂ ਪਿਓ ਦਾ ਯਾਰ, ਫੁੱਲ ਧਿਆਨ ਰੱਖਿਆ ਕਰੋ।
ਸਹੀ ਗੱਲ ਹੈ।
ਆ ਬਾਬਿਆਂ ਨੂੰ ਛੱਡ ਕੇ ਨਾ ਮਾਂ ਪਿਓ ਵੱਲ ਹੋ ਜਾਓ।
ਹੂੰ। ਬਾਤ ਹੂੰ।
ਇਹਨਾਂ ਦੇ ਢਿੱਡ ਮਿਣ ਕੇ ਕੋਈ ਪੈਸਾ ਮਿਲਣਾ ਆਪਾਂ ਨੂੰ, ਇਹਨਾਂ ਦੇ ਢਿੱਡਾਂ ਦਾ ਜਾਂ ਤਬਲੇ ਬਣਾ ਲਓ,
ਹੂੰ।
ਹੂੰ।
ਖੜਕਣਗੇ।
ਬਿਲਕੁਲ।
ਖੜਕਣਗੇ।
ਇਹਨਾਂ ਦੇ ਅੰਦਰੋਂ ਬੋਲਦੇ ਆ ਦੇਗ ਹੋਰ ਖੀਰ ਕੜਾਹ ਟੱਪ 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 ਐ ਬੋਲਦੇ ਆ ਹਨਾ, ਪਰੌਂਠੇ ਬੋਲਦੇ ਆ। ਇਹਦਾ ਪੱਦ ਮਾਰਦੇ ਆ ਕੰਜਰ ਦੇ, ਕਿਤੇ ਸੁਣਨ ਵਾਲਾ ਹੁੰਦਾ ਪੱਦ ਹੁੰਦਾ ਨਾ ਮੀਟਰ ਮੀਟਰ ਲੰਬੇ ਬਾਈ।
ਹੂੰ। ਹੂੰ।
ਇਹਦਾ ਕਿਤੇ ਮੈਕ ਰੱਖਦੇ ਮਗਰ ਇਹਨਾਂ ਦੇ ਸੁੱਤੇ ਪਿਆਂ ਦੇ, ਇਹਦਾ ਦੇਖਣ ਵਾਲਾ ਨੇ ਡਰ ਜਾਣਾ ਵੀ ਸ਼ੇਰ ਆ ਗਿਆ ਜੰਗਲ 'ਚ।
ਅਹ,
ਜੋ ਪੱਦ ਮਾਰਦੇ ਹਾਂ, ਜਿਵੇਂ ਗੰਨੇ 'ਚ ਗਿੱਦੜ ਰੋਂਦੇ ਹੁੰਦੇ ਆ, ਹੈਂ ਖਬਰਾਂ ਕੀ ਕੋ ਖਾਈ ਜਾਂਦੇ ਭਾਈ,
ਸਹੀ ਗੱਲ। ਅਹ, ਸਹੀ ਗੱਲ ਹੈ ਜੀ।
ਹੈਂ।
ਹਾਂ, ਰੱਬ ਦੇ
ਦੂਜੇ ਸੇਵਾਦਾਰ ਨਾਲੇ ਕੋਲੇ ਪਏ ਹੁੰਦੇ, ਨਾਲੇ ਕਹੇ ਕੋਈ ਨਹੀਂ ਬਾਬਾ ਜੀ ਦਾ,
ਬਾਬਾ ਜੀ ਦਾ
ਬਾਬਾ ਜੀ ਦਾ।
ਉਹ ਕੋਈ ਨਹੀਂ ਵਿਆਹ ਖੰਡ ਕੀ ਚੁੱਪ,
ਇਹ ਮੇਰੇ ਪੁੱਤ ਵਾਲਾ ਕੰਮ ਹੋ ਗਿਆ।
ਇਹ ਤਾਂ ਮੈਂ ਕਾ
ਮਹਾਰਾਜ ਜੀ ਨੇ ਮਾਰਿਆ, ਹਾਂ ਫਿਰ ਕੋਈ ਨਹੀਂ।
ਹਾਂ।
ਨਾਲੇ ਚੱਲੀ ਜਾਂਦੇ ਹੁੰਦੇ ਆ, ਨਾਲੇ ਕਹਿਣਗੇ ਇੱਕ ਬਾਬੇ ਨੇ ਇੱਕ ਸੂਏ 'ਚ ਪਾਤਾ ਲੈਟਰਿੰਗ ਵਾਲਾ ਪੈਪ ਸੂਏ 'ਚ ਬਈ, ਅਸੀਂ ਪਟਾਇਆ ਮੈਂ ਤੇ ਜਾਂਟੇ ਨੇ ਖਾਈ ਵਾਲੇ ਨੇ, ਬਹੁਤ ਪੁਰਾਣੀ ਗੱਲ ਹੈ।
ਅੱਛਾ ਜੀ। ਹੂੰ।
ਸੂਏ 'ਚ ਪਾਤਾ ਸਿੱਧਾ ਹੀ ਪੀਣ ਵਾਲੇ 'ਚ,
ਓਏ
ਠੀਕ ਆ।
ਉਹ ਪਾਣੀ ਸੂਏ ਦਾ ਖੇਤਾਂ ਨੂੰ ਵੀ ਜਾਂਦਾ ਗਾ, ਪੀਂਦੇ ਵੀ ਆ।
ਹੋਏ ਹੋਏ।
ਜੋ ਸਾਨੂੰ ਪਤਾ ਲੱਗਿਆ ਸੀ ਕਿ ਆਹ ਕੀ ਆ ਓਏ, ਇਹ ਕਿ ਆਮ ਲੈਟਰਿੰਗ ਦਾ ਪੈਪ ਥੋੜੀ ਆ, ਤਾਂ ਬਾਬਾ ਜੀ ਆਖਦੇ ਆ।
ਹੂੰ।
ਕਿਉਂ? ਮੈਂ ਕਿਹਾ ਬਾਬਾ ਜੀ ਗੁੜ ਹੱਕਦਾ
ਹੂੰ।
ਭੈਣ ਦੇ ਨਾ, ਬਾਬਾ ਵੀ ਟੱਟੀ ਕਰਦਾ, ਗਾਂ ਪਾਣੀ ਨਹੀਂ ਪੀਣਾ ਕਿਸੇ ਨੇ, ਪਟੋ ਇਹਨੂੰ।
ਹਾਂ।
ਬਿਲਕੁਲ
ਹੈਂ ਲੈ ਦੱਸ ਯਾਰ, ਐਡੇ ਲੋਕ ਮਹਾਂਮੂਰਖ ਆ ਯਾਰ। ਕੋਈ ਉਹ ਵੀ ਇਨਸਾਨ ਹੈ,
ਸਹੀ ਗੱਲ।
ਹੂੰ।
ਜੇ ਉਹਨੇ ਰੱਬ ਦੀ ਭਗਤੀ ਕਰੀ ਹੈ ਨਾ, ਉਹ ਇਨਸਾਨ ਹੈ।
ਹਾਂ।
ਉਹਨੂੰ ਕਹ ਖੁੱਲ੍ਹੇਆਮ ਚੈਲੰਜ ਕਰ, ਜਾ ਭਗਤਾ ਤੇਰਾ ਆਏ ਹੋ ਜੂ, ਜਾ ਤੇਰੂ ਮੇਰੀ ਉਮਰ ਵੀ ਲੱਗ ਜੇ, ਜਾ ਆ ਵੀ ਹੋ ਜੇ, ਜਾ ਤੂੰ ਸੌਖਾ ਹੋ ਜੀ, ਜਾਂ ਤੈਨੂੰ ਧਨ ਮਿਲ ਜੇ। ਉਹਨੂੰ ਕਹੇ ਜੇ ਥੋੜੇ ਦਿਨਾਂ 'ਚ ਨਾ ਤੂੰ ਚਲਿਆ ਜਾਵੇਂ ਧਰਤੀ ਤੋਂ, ਹੈ ਤੂੰ ਮਲੰਗ ਨਾ ਹੋ ਜੇ, ਫੇਰ ਪਤਾ ਲੱਗੂ ਤੇਰੀ ਭਗਤੀ ਕਿੰਨੇ ਕੁ ਪਾਣੀ 'ਚ ਹੈ।
ਹੂੰ।
ਊਂ ਹੀ ਬਿਠਾ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ। ਇੱਕ ਉਹ ਬੀਬੀ ਉਹਦੇ ਕੋਲੇ ਜਾਂਦੀ ਆ, ਕਿਹੜਾ ਇੱਕ ਬਾਹਲਾ ਮਸ਼ਹੂਰ ਆ ਭਾਗੇਸ਼ਵਰ ਵਾਲਾ, ਇੱਕ ਹੋਰ ਆ, ਇੱਕ ਜਨਾਨਾ ਜਿਹਾ ਇੱਕ ਹੋਰ ਆ, ਉਹ ਬਾਹਲਾ ਭੱਜਦਾ ਜਾਂਦਾ ਕੁੜੀਆਂ ਵਾਂਗੂ, ਹਨਾ।
ਬਾਗੇਸ਼ਵਰ। ਹਾਂਜੀ ਹਾਂਜੀ।
ਉਹਦੇ ਕੋਲੇ ਜਾਂਦੀ ਆ, ਕਹਿੰਦੀ ਜੀ ਮੇਰਾ ਪਤੀ ਆਏ ਆ, ਮੇਰਾ ਪਤੀ ਆਏ ਆ, ਮੇਰਾ ਪਤੀ ਆਏ ਆ, ਉਹ ਆਏਂ ਕਰਦਾ, ਉਹ ਆਹ ਕਰਦਾ। अच्छा अच्छा, कहाँ है पति, आए हैं? वो कहती नहीं आए। तो आए हो तो समझाए, आप में भी कोई गलती रही होगी।
ਹੂੰ। ਹਾਂ।
ਲੈ ਉਹ ਤੂੰ ਉਹਨੂੰ ਕਹਿ ਭਾਈ ਮੈਂ ਅਰਦਾਸ ਕਰਦਾ, ਉਹ ਠੀਕ ਹੋਊਗਾ।
ਹਾਂ।
वो कहती जी इधर नहीं आते, वो ना आपकी सत्संग सुनते हैं, वो तो गाली देते हैं आपको, वो तो बहुत गाली देते हैं।
ਹਾਂ।
अच्छा भाई उनका शरीर सेट नहीं है, आप में कोई गलती रही होगी, आपका कोई अच्छा व्यवहार नहीं होगा उनके साथ।
ਹਾਂ। ਹਾਂ।
ਉਹ ਮੈਂ ਕਿਹਾ ਆਪ ਭਾਈ ਬੁੜੀ ਹੈ, ਇਹਨੂੰ ਤਾਂ ਐ ਭਾਈ ਤੂੰ ਉਹਨੂੰ ਖੁਸ਼ ਨਹੀਂ ਕਰਦੀ ਹੈਂ,
ਹਾਂ। ਕੁੜੀ ਸਹੀ ਗੱਲ ਹੈ। ਹਾਂ।
ਹੂੰ।
ਵੀ ਜਿਵੇਂ ਮੇਰੇ ਨਾਲ ਚੇਲੇ ਰਹਿੰਦੇ ਮੇਰੇ ਬਾਗੋ ਬਾਗ ਹੈ ਹੈਂ। ਇਹ ਕਿਹੜੇ ਯਾਰ ਚੱਕਰਾਂ 'ਚ ਪਏ ਆ ਤੁਸੀਂ ਯਾਰ, ਉਹ ਤੁਹਾਨੂੰ ਕੀ ਦੇ ਦੂ ਯਾਰ
ਸਹੀ ਗੱਲ ਹੈ।
ਹਾਂ, ਇੰਡੀਆ ਦਾ ਇੱਕ ਹੈਗਾ।
ਹੈਂ।
ਹਾਂ।
ਉਹ ਮਤਲਬ ਐਂ ਜੇ ਕਰਕੇ ਬਾਲ ਐਂ ਕਰਕੇ ਆ ਜਾਓ ਰੇ ਮੇਰੀ ਨੰਦੀ ਰੇ ਕਰਦੇ ਫਿਰਦੇ ਹੁੰਦੇ ਆ ਨਾ। ਮੈਨੂੰ ਤਾਂ ਆਉਂਦਾ ਨਹੀਂ, ਟੋਕਰਾ ਟੀਵੀ ਵਾਲਾ ਕੱਢਦਾ ਧੂੰਆਂ, ਉਹਨੂੰ ਦੱਸੂ ਮੈਂ
ਹਾਂ।
ਹਮ।
ਵੀ ਉਹਦੀ ਵੀ ਕਰ ਯਾਰ।
ਹਾਂ, ਸਹੀ ਗੱਲ ਹੈ।
ਉਹਨੇ ਮੈਡ ਸੰਧੂ ਦੀ ਕਰੀ ਆ, ਮਤਲਬ ਕਿ ਆ ਹਨਾ, ਉਹਨੂੰ ਦੱਸੂਗਾ ਮੈਂ ਯਾਰ ਉਹਦੀ ਵੀ ਕਰ ਯਾਰ ਬਾਈ ਹੈਂ।
ਹਾਂ, ਬਿਲਕੁਲ ਜੀ।
ਟੋਕਰਾ ਟੀਵੀ ਵਾਲਿਆ ਮੇਰੀਆਂ ਤਾਂ ਕਰਤੀਆਂ, ਦੂਜੀਆਂ ਵੀ ਕਰਤੀਆਂ, ਉਹਦੀ ਵੀ ਕਰ।
ਹਾਂ।
ਮੇਰਾ ਭਰਾ ਥੋੜੇ ਛੱਡ ਕੇ ਬਾਲ ਘੁੰਗਰਾਲੇ ਜੇ ਨਾ, ਤੇ ਗਊਆਂ ਦੇ ਵਿੱਚ ਜਿਵੇਂ ਭੱਜ ਕੇ ਜੇ ਆਏ ਆਏ ਜੇ ਕਰ, ਪਤਾ ਲੱਗੇ ਮਾੜਾ ਜਿਹਾ ਵੀ ਆ ਗਿਆ ਬਾਬਾ।
ਹਾਂ। ਹਾਂ, ਬਿਲਕੁਲ ਜੀ।
ਪਤਾ ਨੀ ਨਮੂਨੇ ਕਿੱਥੋਂ ਨਿਕਲ ਕੇ ਆਉਂਦੇ, ਸਾਡੀ ਜਨਤਾ ਮੂਰਖ ਹੈ ਯਾਰ।
ਹਾਂ, ਸਹੀ ਗੱਲ ਹੈ ਜੀ। ਹਾਂ, ਮਗਰ
ਠੀਕ ਹੈ ਜੀ, ਇਹ ਸਟੋਰੀ ਨਹੀਂ, ਇਹ ਕੋਈ
ਹੂੰ।
ਰਿਐਲਿਟੀ ਹੈ।
ਘਟਨਾ ਨਹੀਂ,
ਹੂੰ।
ਹੂੰ।
ਹਮ।
ਇਹ ਬੱਚਿਆਂ ਨੂੰ ਸੇਧ ਦੇਣ ਵਾਸਤੇ ਹੈ।
ਬਿਲਕੁਲ।
ਹਮ।
ਉਹਨਾਂ ਨੂੰ ਸੁਣਾਇਓ ਕਿ ਬੇਟਾ ਜੀ
ਬਿਲਕੁਲ। ਹੂੰ।
ਹੂੰ।
ਜਦੋਂ ਤੁਸੀਂ ਬਚਪਨ 'ਚ ਅਸੀਂ ਪਾਲਦੇ ਨਾ ਤੁਹਾਨੂੰ, ਤੇ ਜੇ ਅਸੀਂ ਲੋੜ ਤੋਂ ਪਹਿਲਾਂ ਚਲੇ ਗਏ ਤਾਂ ਤੁਸੀਂ ਐਂ ਮਿਸ ਕਰਨਾ ਸਾਨੂੰ, ਐਂ ਰੋਣਾ ਵੀ ਮੇਰਾ
ਹੂੰ। ਹੂੰ।
ਹਾਂ, ਮੇਰਾ ਪਿਓ
ਪਿਓ ਕਿੱਥੇ ਆ।
ਸਹੀ ਗੱਲ ਹੈ ਜੀ।
ਕਿੱਥੇ ਆ, ਫੇਰ ਪਤਾ ਲੱਗਣਾ।
ਪਿਓ ਤਾਂ ਜਿੰਨਾ ਚਿਰ ਰਹਿ ਜੇ ਓਨਾ ਹੀ ਥੋੜਾ,
ਐਵੇਂ ਹੀ।
ਸਹੀ ਗੱਲ ਹੈ ਜੀ, ਬਿਲਕੁਲ।
ਜਿੰਨੇ ਸਾਲ ਪਿਓ ਨਾਲ ਰਹਿ ਜੇ ਓਨਾ ਹੀ ਥੋੜਾ। ਬਾਪੂ ਦਾ ਬਾਪੂ ਹੁੰਦਾ ਯਾਰ, ਬਾਪੂ ਨਾਲ ਸਕੂਨ ਮਿਲਦਾ ਯਾਰ। ਇਸ ਕਰਕੇ ਬਾਪੂ ਤੋਂ ਦੂਰ ਨਾ ਜਾਇਆ ਕਰੋ ਯਾਰ।
ਬਿਲਕੁਲ ਜੀ।
ਠੀਕ ਹੈ ਜੀ, ਜੇ ਕੋਈ ਫੇਰ ਵੀ ਸਾਡੇ ਕੋਲੋਂ ਬੋਲਦੇ ਉੱਚਾ ਨੀਵਾਂ ਸ਼ਬਦ ਬੋਲਿਆ ਜਾਵੇ ਤਾਂ ਮਾਫੀ ਚਾਹੁੰਦੇ ਆ।
ਹੂੰ।
ਸਾਰੇ ਭਰਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਗਰਦ ਕੱਢ ਦਿਓ।
ਬਿਲਕੁਲ। ਸ਼ੇਅਰ ਕਰੋ।
ਤੇ ਸਾਡੇ ਖਾਨ ਸਾਹਿਬ ਦੇ ਚੈਨਲ ਨੂੰ ਵੀ, ਤੇ ਇੱਕ ਅਸੀਂ ਗਾਣਾ ਪਾਇਆ ਸੀ ਸਾਡੇ ਮਨਪ੍ਰੀਤ ਗਿੱਲ ਦਾ,
ਹੂੰ। ਹੂੰ।
ਹੂੰ।
ਮਾਲਾ ਜੀ ਦਾ, ਤੇ ਅੱਜ ਇੱਕ ਨਵਾਂ ਪਵਾਵਾਂਗੇ ਉਹਨਾਂ ਤੋਂ, ਕਿਉਂਕਿ ਉਹਨਾਂ ਦੇ ਚੈਨਲ ਤੇ ਬਹੁਤ ਸੋਹਣੇ ਪਾਏ ਹੋਏ ਆ ਮਨਪ੍ਰੀਤ ਗਿੱਲ ਦੇ,
ਹਾਂਜੀ। ਹੂੰ। ਹੂੰ।
ਹਾਂਜੀ।
ਆਪਦਾ ਚੈਨਲ ਆ ਉਹਦਾ ਮਨਪ੍ਰੀਤ ਗਿੱਲ ਦੇ ਨਾਂ ਤੇ,
ਹੂੰ ਹੂੰ।
ਹਾਂਜੀ।
ਮਤਲਬ ਉਹਦੀ ਆਵਾਜ਼ ਦੇ।
ਹਾਂਜੀ ਜੀ, ਤੇ ਸਾਡੇ ਵੀਵਰਸ ਨੂੰ ਕਿੱਦਾਂ ਦੀ ਲੱਗੀ ਜੀ ਤਾਰੀ ਬਾਬੇ ਦੀ ਇਹ ਸੱਚੀ ਕਹਾਣੀ ਜਿਹੜੀ ਉਹਨਾਂ ਨੇ ਸੁਣਾਈ?
ਹੂੰ, ਨਹੀਂ, ਉਹਨਾਂ ਨੇ ਵਾਕਈ ਬਹੁਤ ਅੱਛੀ ਗੱਲ ਕੀਤੀ ਹੈ ਕਿ ਬੰਦਾ ਜਿਹੜਾ ਨਾ ਮਾਂ ਪਿਓ ਨੂੰ ਮਤਲਬ ਕਿ ਬਹੁਤ ਜ਼ਿਆਦਾ <clears throat> ਜਾਣ ਤੋਂ ਬਾਅਦ ਮਿਸ ਕਰਦਾ।
ਯਾਰ ਇਹਨਾਂ ਦੀ ਹਾਂਜੀ ਬਿਲਕੁਲ
ਜਿਨ੍ਹਾਂ ਦੇ ਹੈ ਨੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਤਲਬ ਕਿ ਉਹਨਾਂ ਦੀ ਖਿਦਮਤ ਕਰਨੀ ਚਾਹੀਦੀ ਹੈ।
ਬਿਲਕੁਲ।
ਅਗਰ
ਅੱਛਾ ਦੇਖੋ, ਹਰ ਕਿਸੇ ਦੀ ਵੀਡੀਓ ਦੇ ਵਿੱਚ
ਚੀਜ਼ ਉਸੇ ਦਾ ਮਤਲਬ ਉਸੇ ਚੀਜ਼ ਦਾ ਹੀ ਪਤਾ ਲੱਗਦਾ ਹੈ, ਉਹਦੀ ਉਦੋਂ ਕਦਰ ਦਾ ਪਤਾ ਲੱਗ ਉਦੋਂ ਕੋਲ ਨਾ ਹੋਏ।
ਜਦੋਂ ਉਹ ਕੋਲ ਨਾ ਹੋਏ, ਜਦੋਂ ਕੋਲ ਨਾ ਹੋਏ, ਠੀਕ ਹੈ। ਜਦੋਂ ਉਹ ਚੀਜ਼ ਕੋਲ ਹੋਏ ਉਦੋਂ ਉਹਦੀ ਕਦਰ ਨਹੀਂ ਹੁੰਦੀ ਹੈ।
ਹਾਂ,
ਜਦੋਂ ਉਹ ਕੋਲੋਂ ਟੁਰ ਜਾਏ ਨਾ, ਉਸ ਚੀਜ਼ ਦੀ ਕਦਰ ਦਾ ਅੰਦਾਜ਼ਾ ਉਦੋਂ ਹੁੰਦਾ ਹੈ।
ਐਵੇਂ
ਭਾਵੇਂ ਉਹ ਕੋਈ ਰਿਸ਼ਤੇ ਨੇ, ਭਾਵੇਂ ਉਹ ਕੋਈ ਚੀਜ਼ ਹੈ, ਠੀਕ ਹੈ। ਜੇ ਰਿਸ਼ਤਿਆਂ ਦਾ ਬੜਾ ਦੁੱਖ ਹੁੰਦਾ ਹੈ ਜਾਣ ਦਾ ਕਿ ਸਾਡਾ ਫਲਾਣਾ ਸਾਡੇ ਕੋਲੋਂ ਐਵੇਂ ਦੂਰ ਹੋ ਗਿਆ, ਉਸ ਚੀਜ਼ ਦਾ ਵੀ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਤੇ ਜੇ ਤੁਹਾਡੀ ਕੋਈ ਚੀਜ਼ ਹੈ ਜਿਹਨੂੰ ਤੁਸੀਂ ਆਪਣੇ ਦਿਲ ਤੋਂ, ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੇ ਹੋ, ਉਹ ਚੀਜ਼ ਵੀ ਤੁਹਾਡੇ ਤੋਂ ਦੂਰ ਹੋ ਜਾਏ, ਉਸ ਚੀਜ਼ ਦਾ ਵੀ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ।
ਐਵੇਂ ਹੀ। ਹਾਂ,
ਬਾਕੀ ਇਹਨਾਂ ਦੀ ਵੀਡੀਓ ਦੀ ਗੱਲ ਕੀਤੀ ਜਾਏ, ਇਹਨਾਂ ਦੀ ਹਰ ਵੀਡੀਓ ਦੇ ਵਿੱਚ ਕੋਈ ਨਾ ਕੋਈ ਨਾ ਸਬਕ ਜ਼ਰੂਰ ਹੁੰਦਾ, ਜ਼ਰੂਰ ਸਬਕ ਹੁੰਦਾ।
ਤਾਰੀ ਬਾਬਾ ਦੀਆਂ, ਹਾਂ, ਤਾਰੀ ਸਬਕ, ਹਾਂ, ਸਬਕ ਜ਼ਰੂਰ।
ਜਿਹੜੀ ਵੀ ਵੀਡੀਓ ਇਹਨਾਂ ਦੀ ਤੁਸੀਂ ਦੇਖ ਲਓਗੇ ਨਾ, ਕੋਈ ਨਾ ਕੋਈ ਤੁਹਾਨੂੰ ਸਬਕ ਵੀ ਦੱਸਣਗੇ ਤੇ ਤੁਹਾਨੂੰ ਇੰਟਰਟੇਨ ਵੀ ਕਰਨਗੇ।
ਹਾਂ,
ਜਿੱਦਾਂ ਕਿ ਆਖਰ ਦੇ ਵਿੱਚ ਉਹਨਾਂ ਨੇ ਉਹ ਗੱਲ ਕੀਤੀ।
<laughs> ਉਹ ਸਹੀ ਗੱਲ ਕੀਤੀ ਹੈ, ਮਤਲਬ ਕਿ ਔਰਤਾਂ ਜਿਹੜੀਆਂ ਨਾ, ਉਹ ਤੁਸੀਂ ਆਪਣੇ ਰੱਬ ਨੂੰ ਛੱਡ ਕੇ ਇੱਕ ਭਗਤਾਂ ਪਿੱਛੇ ਲੱਗੇ ਫਿਰਦੇ ਲੋਕ, ਬਾਬਿਆਂ ਪਿੱਛੇ ਲੱਗੇ ਫਿਰਦੇ ਜੀ, ਮੇਰਾ ਬੰਦਾ ਐਵੇਂ ਨਹੀਂ ਹੈ, ਇਹ ਨਹੀਂ ਹੈ, ਉਹ।
ਹਾਂਜੀ ਬਿਲਕੁਲ।
ਉਹਦੇ ਨਾਲ ਬਿਹਤਰ ਇਹ ਹੈ ਕਿ ਤੁਸੀਂ ਆਪ- ਖੁਦ ਜਿਹੜਾ ਹੈ ਉਹਦੇ ਨਾਲ ਸੈੱਟ ਹੋਵੋ ਨਾ, ਬੰਦੇ ਆਪਣੇ ਨਾਲ, ਉਹਨੂੰ ਪੁੱਛੋ ਉਹਨੂੰ ਕੀ ਦੁੱਖ, ਕੀ ਤਕਲੀਫ ਹੈ, ਬਜਾਏ ਇਹ ਕਿ ਕਿਸੇ ਦੂਸਰੇ ਤੋਂ ਉਮੀਦ ਰੱਖਣ ਦੇ, ਤੁਸੀਂ ਆਪਣੇ ਬੰਦੇ ਤੋਂ ਖੁਦ ਉਮੀਦ ਰੱਖੋ।
ਹਾਂਜੀ ਜੀ ਬਿਲਕੁਲ ਬਿਲਕੁਲ। ਉਹਦੇ ਇਲਾਵਾ ਜਿੱਦਾਂ ਕਿ ਉਹ ਕਹਿਣ ਡਏ ਸਨ ਕਿ ਕੋਈ ਨਹੀਂ, ਬੋ ਵੀ ਆਣ ਡਈ ਹੈ, ਕੋਈ ਗੱਲ ਨਹੀਂ, ਆਪਣੀ ਬਾਪੂ ਦੀ ਜਿਵੇਂ ਉਹ ਇੰਟਰਟੇਨ ਕਰਦੇ ਨੇ।
ਉਹ ਤੇ ਬਸ ਉਹ ਜਸਟ ਫਨ ਹੈ।
ਮੈਂ ਤੁਹਾਨੂੰ ਦੱਸਣ ਡਈ ਹਾਂ ਕਿ ਵੀਡੀਓ ਦੇ ਵਿੱਚ ਕੋਈ ਨਾ ਕੋਈ ਸਬਕ ਵੀ ਦੱਸ ਦਿੰਦੇ ਨੇ ਤੇ ਅਗਲੇ ਵੇਖਣ ਵਾਲਿਆਂ ਨੂੰ ਥੋੜਾ ਬਹੁਤ ਇੰਟਰਟੇਨ ਵੀ ਕਰ ਦਿੰਦੇ ਨੇ, ਹਾਸਾ ਮਜ਼ਾਕ ਵੀ ਕਰ ਲੈਂਦੇ ਨੇ।
ਐਵੇਂ ਹੀ ਹੈ।
ਬਾਕੀ ਵੀਡੀਓ ਬੜੀ ਜ਼ਬਰਦਸਤ ਹੈ ਇਹਨਾਂ ਦੀ, ਉਮੀਦ ਕਰਦੀ ਹਾਂ ਸਾਡੇ ਵੀਵਰਸ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਹੋਏਗੀ। ਅੱਛੀ ਲੱਗੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਨੈਕਸਟ ਇਹਨਾਂ ਦੀ ਕੋਈ ਹੋਰ ਅੱਛੀ ਜਿਹੀ ਵੀਡੀਓ ਲੈ ਕੇ ਆਉਂਦੇ ਆ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।